शिवदर्शन के विरोध और बलविंदर साडे सीआईए 3 ने चार के सारीया की टीम दिल्ली इन्होंने है में बहुत अच्छा है एक बहुत बड़ा इंटरनेशनल ड्रग कार्टल जिन्नू कह सकते हो वो, वो स्मैश हो गया और आगे जो उम्मीद है कि बहुत जल्दी सब और बरामदगी होगी बहुत रैप्स एंड हीरो गिरफ्तारी के ਯੂਪੀ ਇਹੋ ਜਿਹੇ ਕਾਰੋਬਾਰ ਚ ਲੈਫਟ ਹੋ ਕੇ ਆਇਆ ਜਾਂ ਕੋਈ ਦੇਖੋ ਜਿਹੜਾ ਆਮ ਆਪਣੇ ਇੱਥੇ ਇੱਕ ਗੱਲ ਦੇਖੀਏ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਤੇ ਜਿਹੜੇ ਫਰਦੇ ਪੈਠਾ ਨਾਲ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ ਬਾਹਰਲਾ ਇੰਟਰਫੇਸ ਦੇਖ ਰਹੇ ਆ ਪਰ ਮੈਨੂੰ ਲੱਗਦਾ ਕਿ ਵਾਪਸ ਆ ਕੇ ਇਹ ਜਗਾ ਕੰਟੈਕਟਸ ਹੀ ਨੇ ਬਣਾ ਲਏ ਪਿੰਡਾਂ 'ਚ ਅੱਗੇ ਤੋਕੇ ਸੌਂਦਰ ਨਾਲ ਔਰ ਜਿਹੜੇ ਬੰਦੇ ਕੋਰੀਅਰ ਇਹਨੇ ਡਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ ਉਤੋਂ ਇਹ ਸਾਰੀ ਗੱਲ ਜਿਹੜੀ ਅੱਗੇ ਆਪਣਾ ਐਨਰੋਨ ਐਕਸੈਸ ਉਹਦਾ ਸਿਟੀ ਗ੍ਰੇਡ ਚਲਾ ਗਿਆ ਸੀ ਇਹਦੇ ਪਰਿਵਾਰ ਦੇ ਮੈਂਬਰ ਕਿੰਨੇ ਨੇ ਉਹ ਆਲਰੇਡੀ ਸਨ ਪਰਿਵਾਰ ਦੀ ਇਹ ਕੋਈ ਗੱਲ ਨਹੀਂ ਆਈ ਸਾਹਮਣੇ ਬਟ ਕਿਉਂਕਿ ਇਹ ਜੇ ਛੋਟੀ ਉਮਰ ਦਾ ਹੀ ਹੈ 29 ਸਾਲ ਦਾ ਹੀ ਹੈ ਇਹ ਤੇ ਮੈਨੂੰ ਲੱਗਦਾ ਕਿ ਇਹਨੇ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਕੰਮ ਤੇ ਕਿ ਜਿਹੜੀਆਂ ਇਹਨੇ ਪਹਿਲੀਆਂ ਕਨਸਾਈਨਮੈਂਟ ਦਿੱਤੀਆਂ ਉਹਨਾਂ ਦੇ ਉੱਤੇ ਸੀ ਮੈਂ ਤੋਂ ਭੇਰੇ ਆ ਕੋਈ ਤੁਹਾਨੂੰ ਹੋਰ ਕਵਰੀ ਹੋ ਕਿੰਨੀ ਦੇਰ ਤੋਂ ਕੰਮ ਕਰਿਆ ਸਰ ਕਿੰਨੀ ਦੇਰ ਤੋਂ ਕੰਮ ਕਰਿਆ ਇਹ ਆਲਮੋਸਟ ਸੀਕਲ ਜਿਹੜਾ ਕਾਫੀ ਐਕਟਿਵ ਹੈ ਸਰ ਬੁੱਢਾ ਕਾਰੋਬਾਰ ਕੀ ਸੀ ਇਹਨਾਂ ਦਾ ਬੁੱਢਾ ਕਾਰੋਬਾਰ ਦਾ ਸਕੂਲ ਵੈਂਡ ਡਰਾਈਵਰ ਹੈ ਤੇ ਇਹ ਜਿਹੜਾ ਆਪਣੇ ਸਰ ਵੀ ਦਾ ਦੂਜੇ ਦੋਨੇ ਅਨਪਲੋਇਡ ਆ ਬੇਰੁਜ਼ਗਾਰ ਨੇ ਸਕਤੀ ਕਰਾਉਣ ਹੈ ਜੀ ਐਨੀ ਸ਼ਕਤੀ ਹੋਣ ਦੇ ਬਾਵਜੂਦ ਜਿਹੜਾ ਨਸ਼ਾ ਖਤਮ ਨਹੀਂ ਹੋ ਰਿਹਾ ਕਿ ਸਰਕਾਰ ਨੇ ਮਿਹਨਤ ਜੋਰ ਲਾਤਾ ਫਿਰ ਵੀ ਪੁਰਸ਼ ਵੀ ਨਹੀਂ ਸ਼ਕਤੀਕਾਰੀ ਹੈ ਫਿਰ ਵੀ ਕਿਉਂ ਨਹੀਂ ਸ਼ਕਤੀਕਰਿਆ ਕੋਈ ਨਹੀਂ ਪਤਾ ਕੀ ਹੈ ਕ੍ਰਾਸ ਕੁਆਟਰ ਦੇ ਡਰੋਨ ਦੀ ਮੂਵਮੈਂਟ ਹੈ ਨਾ ਜੀ ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜੀ ਹੈ ਕਿ ਇੰਨਾ ਵੱਡਾ ਸਾਡਾ ਬਾਸ ਬਾਰਡਰ ਉਹਦੇ ਨਾਲ ਕੁਸ਼ੀ ਕਰੀ ਜਾ ਔਰ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਵਰ ਬਣੇ ਹੋਏ ਹੈ ਮੈਂ ਇਹੀ ਕਾਰਨ ਹੈ ਕਿ ਇੱਕ ਮੁਲਕ ਨਾਲ ਆਪਣਾ ਗੱਲ ਪਤਾ ਉਧਰ ਕੁਸ਼ੀ ਨੂੰ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਉਦੇਚ ਹੈਗਾ ਪਰ ਇਹਦੇ ਵਿੱਚ ਕੋਈ ਤੁਸੀਂ ਵੀ ਸਾਰੇ ਸਮਝੋ ਕਿ ਕਿੰਨਾ ਨਸ਼ੇ ਨੂੰ ਘੱਲ ਪਈ ਹੈ ਔਰ ਜੇ ਤਾਂ ਹੀ ਆਪਾਂ ਇਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟ ਜਿਹੜੇ ਐਡਿਕਟਸ ਨੇ ਉਹਨਾਂ ਦਾਖਲ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾ ਰਹੀ ਹੈ ਪਰ ਹੋਰ ਹੋਰ ਕੋਲ ਤੋਂ ਆਇਆ ਸੀ ਅਮਰੀਕਨ ਅਮਰੀਕਾ ਦੀ ਗੱਲ ਕਲੀਅਰ ਕਰ ਰਹੇ ਆਂ ਅਸੀਂ ਜਿਹਦੇ ਪਾਸਪੋਰਟ ਵਗੈਰਾ ਡੀਟੇਲਸ ਲੈ ਰਹੇ ਆ ਉਹ ਅੱਗੇ ਗੱਲ ਫਿਰ ਨਹੀਂ ਆਈ ਹੈ ਤਾਂ ਅਸੀਂ ਉਹ ਪੂਰਾ ਆਥੈਂਟਿਕਲੀ ਤੋਂ ਨਸ਼ੇ ਨਹੀਂ ਸਰ ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜਿਆਦਾ ਨਾਲ ਜੋੜਿਆ ਜਾ ਰਿਹਾ ਹੈ ਮੈਂ ਤੁਹਾਨੂੰ ਦੱਸਿਆ ਰਹੇ ਜਿਹੜਾ ਨਾਲ এমਪਲਾਈਡ ਬੰਦੇ ਹੈ ਤੇ ਆਪਣੇ ਪੈਸੇ ਦੇ ਲਾਲਚ ਵਿੱਚ ਪਰ ਇਹ ਨਹੀਂ ਲੱਗਦਾ ਕਿ ਉਹਨਾਂ ਦੀ ਜਮਾਨਤ ਜਲਦੀ ਹੋ ਜੇ ਨਹੀਂ ਇਸ ਕਰਕੇ ਨਾਲ ਜੋੜਦੇ ਜਮਾਨਤ ਤਾਂ ਨਹੀਂ ਜੂ ਵੀ ਨਹੀਂ ਲਿਖੀ ਸੀ ਪੱਕੀ ਤੇ ਮੈਂ ਜਰ ਨਹੀਂ ਦੇ ਠੀਕ ਹੈ ਠੀਕ ਹੈ ਜੀ